ਦੋ ਜੀ ਦੋ। ਹਾਂਜੀ, ਖਾਣਾ ਓਕੇ ਬॉयਜ਼? ਕੀ ਕੀ ਬਣਿਆ ਅੱਜ? ਹਾਂ, ਇੱਕ ਆਲੂ ਮਟਰ, ਆਲੂ ਹੋ ਰਹਿ ਗਏ, ਆਲੂ ਪਕੌੜੇ ਤੈਨੂੰ ਮਿਲੇ ਨਹੀਂ? ਤੂੰ ਗੋਭੀ ਨਹੀਂ ਖਾਂਦਾ ਹੈਗਾ? ਆ ਲਈ ਤਾਂ ਹੈ ਨਹੀਂ ਗੇ ਚ। ਦੇ ਦੇ ਭਰਾ, ਰੋਟੀ ਦੇ ਦੇ ਇਹਨੂੰ, ਰੋਟੀ ਘੱਟ ਦੀ ਥੋੜੀ। ਹੈਲਦੀ ਬੱਚਿਆਂ ਥੋੜਾ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ। ਸਰਦਾਰ, ਤੂੰ ਨਹੀਂ ਲਈ ਬਿੱਲੇ? ਗੋਭੀ ਨਹੀਂ ਲਈ ਹੈਗੀ, ਚੱਕਰ?
ਨਹੀਂ ਸਰ, ਦਾਲ ਵਧੀਆ ਲੱਗਦੀ, ਬਹੁਤ ਬਹੁਤ ਸਵਾਦ ਦਾਲ ਜੀ।
ਦਾਲ, ਆਲੂ ਪਕੌੜੇ ਵੀ ਲੈ ਤੇ ਤਾਂ।
ਬਸ ਦਾਲ ਠੀਕ ਹੈ ਜੀ।
ਮਰਜ਼ੀ ਆ ਤੇਰੀ। ਆਹ ਮੁੰਡੇ ਨੇ ਪਵਾਇਆ ਗੋਭੀ, ਕੀ ਚੱਕਰ? ਤੂੰ ਥਾਲੀ ਨਾਲੇ ਦੂਸਰੀ ਲੈ ਲਾ, ਤਿੰਨ ਵਾਲੀ। ਕਿੰਨੀਆਂ ਰੋਟੀਆਂ ਸਰਦਾਰ ਜੀ? ਜ਼ਿਆਦਾ ਨਹੀਂ ਲੈਣੀਆਂ? ਰੋਟੀਆਂ ਦੀ ਕੋਈ ਲਿਮਟ ਨਹੀਂ ਹੈ, ਜਿੰਨਾ ਬੱਚਾ ਮਰਜ਼ੀ ਖਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਖਾਣ ਪੀਣ ਨੂੰ ਲੈ ਕੇ ਖੁੱਲਾ ਸਾਰਾ, ਅਕੋਰਡਿੰਗ ਟੂ ਬੱਚੇ। ਬਸ ਇਹੀ ਹੁੰਦਾ ਕਿ ਬਸ ਬੱਚਾ ਥਾਲੀ 'ਚ ਛੱਡੇ ਨਾ, ਜਿੰਨਾ ਮਰਜ਼ੀ ਲੈ ਲਓ ਦੁਬਾਰਾ, ਤੀਸਰੀ ਵਾਰ। ਇਹ ਸਾਰਾ ਮਾਹੌਲ ਆ। ਕਮੈਂਟ ਕਰਿਓ ਖਾਣਾ ਪੀਣਾ ਆਪਣੀ ਅਕੈਡਮੀ ਦੇ ਬਾਰੇ ਕਿੱਦਾਂ ਤੁਹਾਨੂੰ ਲੱਗਦਾ ਸਾਰਾ ਸਿਸਟਮ।